ਪਾਰਲਰ ਜਾਂਦੀ ਕੁੜੀ ਤੋਂ ਫੋਨ ਖੋਹ ਲਿਆ ਉਹਦੇ ਆਸ਼ਕ ਨੇ। ਜਦੋਂ ਗੱਲਬਾਤ ਪਤਾ ਕੀਤੀ ਤਾਂ ਮੁੰਡੇ ਨੇ ਦੱਸਿਆ ਕਿ ਇਹਦਾ ਨਾਮ ਪੂਜਾ, ਜਿਹੜੀ ਮੇਰੀ ਗਰਲਫ੍ਰੈਂਡ ਸੀ, ਇਹ ਕਿਸੇ ਹੋਰ ਮੁੰਡੇ ਨਾਲ ਗੱਲਬਾਤ ਕਰਦੀ ਸੀ, ਮੈਨੂੰ ਚੀਟ ਕਰਦੀ ਪਈ ਸੀ। ਸਾਰੀ ਗੱਲਬਾਤ ਕੀ ਆ ਦੋਸਤੋ, ਆਜੋ ਤੁਹਾਨੂੰ ਦੱਸਾਂਗੇ। ਦੋਨਾਂ ਨੂੰ ਆਪਾਂ ਖਬਰ ਦੇ ਵਿੱਚ ਲਿਆਵਾਂਗੇ, ਦੋਨਾਂ ਨੂੰ ਕੈਮਰੇ ਮੂਹਰੇ ਲਿਆਵਾਂਗੇ, ਗੱਲਬਾਤ ਸਾਰੀ ਪੁੱਛਾਂਗੇ ਵੀ ਮੁੰਡੇ 'ਚ ਕਸੂਰ ਆ ਜਾਂ ਕੁੜੀ ਦੇ ਵਿੱਚ ਕਸੂਰ ਆ, ਸਾਰੀ ਗੱਲ ਕੀ ਆ, ਸਾਰਾ ਮਸਲਾ ਕੀ ਆ। ਆਜੋ ਦੋਸਤੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਹਰ ਇੱਕ ਦਿਨ ਇੱਕ ਨਵੀਂ ਖਬਰ ਲੈ ਕੇ ਤੁਹਾਡੇ ਕੋਲ ਮੈਂ ਪੇਸ਼ ਹੁੰਨਾ। ਦੋਸਤੋ, ਇਹ ਕੁੜੀ ਤੇ ਇਹ ਮੁੰਡਾ ਖੜੇ ਆ ਦੋਨੇ ਇੱਕ ਦੂਜੇ ਦੇ BF ਤੇ ਗਰਲਫ੍ਰੈਂਡ ਸੀ ਹੈਗੇ ਜਾਂ ਸੀ, ਉਹ ਇਹਨਾਂ ਤੋਂ ਪੁੱਛਾਂਗੇ ਗੱਲਬਾਤ ਕੀ ਹੋਈ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਗੱਲ ਕੀ ਹੋ ਗਈ ਭੈਣੇ?
ਵੀਰੇ ਮੈਂ ਜਾਂਦੀ ਸੀ ਪਾਰਲਰ ਤੇ ਇਹ ਆਏ 2-3 ਦਿਨ ਤੇ ਇਹਨਾਂ ਨੇ ਮੇਰਾ ਟਾਈਮ ਚੱਕਿਆ ਤੇ ਮੈਂ ਗੱਲ ਕਰਦੀ ਜਾਂਦੀ ਸੀ ਇਹਦੇ ਨਵੇਂ BF ਨਾਲ ਤੇ ਇਹਨਾਂ ਨੇ ਵੀਰੇ ਮੇਰਾ ਫੋਨ ਕੰਨ ਨਾਲ ਖੋਹ ਕੇ ਭੱਜ ਗਏ।
ਹੂੰ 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 ਕਾਹਤੋਂ ਖੋਇਆ ਫੋਨ?
ਬਸ ਵੀਰੇ ਪਤਾ ਹੀ ਨਹੀਂ।
ਫੋਨ ਕਾਹਤੋਂ ਖੋਇਆ ਬਈ?
ਬਈ ਯਾਰ ਇਹ ਫੋਨ ਮੈਂ ਦਿੱਤਾ ਸੀਗਾ।
ਕਿਹੜਾ ਫੋਨ ਸੀਗਾ ਇਹ?
ਆਹ ਵਾਲਾ।
ਵੀਵੋ ਦਾ ਫੋਨ। ਅੱਛਾ, ਤੂੰ ਦਿੱਤਾ ਸੀਗਾ?
ਹਾਂਜੀ ਬਈ।
ਕਿਹਨੂੰ ਦਿੱਤਾ ਸੀਗਾ?
ਇਸੇ ਕੁੜੀ ਨੂੰ।
ਹੈਂ, ਇਹ ਕੌਣ ਆ, ਤੇਰੀ ਕੀ ਲੱਗਦੀ ਹੈ?
ਇਹ ਮੇਰੀ ਸਹੇਲੀ ਆ ਪੂਜਾ।
ਪੂਜਾ ਤੇਰੀ ਸਹੇਲੀ ਆ ਇਹ?
ਹਾਂਜੀ।
ਤੂੰ ਇਹਦੀ ਸਹੇਲੀ ਆ?
ਹਾਂ ਵੀਰੇ।
ਤੇ ਤੂੰ ਕਹਿੰਦੀ ਆ ਫਿਰ ਉਹੀ ਖੋਲਿਆ ਫੋਨ।
ਵੀਰੇ ਪਹਿਲਾਂ ਸੀ ਵੀਰੇ, ਹੁਣ ਨਹੀਂ।
ਫੋਨ ਕਾਹਤੋਂ ਖੋਇਆ ਬਈ?
ਬਈ ਯਾਰ ਫੋਨ।
ਨਸ਼ਾ ਪੱਤਾ ਕਰਦਾ ਕੋਈ?
ਨਹੀਂ, ਕੋਈ ਨਹੀਂ ਨਸ਼ਾ ਕਰਦਾ।
ਤੇ ਫਿਰ ਫੋਨ ਕਾਹਤੋਂ ਖੋਇਆ?
ਯਾਰ ਬਈ ਯਾਰ ਬੀਜੀ ਆਈ ਜਾਂਦਾ ਫੋਨ। ਫੋਨ ਮੈਂ ਦਿੱਤਾ, ਗੱਲਾਂ ਹੋਰਾਂ ਨਾਲ ਕਰਦੀ ਆ।
ਅੱਛਾ, ਤੇਰੀ BF ਹੈ, ਤੂੰ ਫੋਨ ਦਿੱਤਾ ਇਹ?
ਹਾਂ, ਮੈਂ ਦਿੱਤਾ ਫੋਨ।
ਤੇ ਹੁਣ ਕੀ ਕਰਨਾ ਫੋਨ ਦਾ ਫਿਰ?
ਫੋਨ ਇਹ ਮੈਂ ਖੋਹ ਲਿਆ ਇਹਦੇ ਤੋਂ, ਨਾਲੇ ਤੇ ਮੈਂ ਚਪੇੜੇ ਲਾਏ ਆ।
ਹੈਂ, ਤੇ ਹੁਣ ਇਹਨੇ ਕੀ ਕਰਤਾ ਤੇਰੇ ਤੇ?
ਇਹ ਆਂਦਾ ਮੈਂ ਪਰਚਾ ਕਰੂੰਗੀ।
ਹੈਂ,
ਇਹ ਕੁਛ ਹੀ ਕਹਿੰਦੀ ਆ।
ਵੀ ਪਰਚਾ ਕਰੂੰਗੀ ਤੇਰੇ ਤੇ ਵੀ ਮੇਰਾ ਫੋਨ ਖੋਇਆ।
ਹਾਂਜੀ।
ਵੀਰੇ ਫਿਰ
ਪਾਰਲਰ ਜਾਂਦੀ ਦਾ। ਹੈਂ,
ਹਾਂਜੀ।
ਵੀਰੇ ਮੈਂ ਕਦੋਂ ਇਹਨੂੰ ਦਵਾ ਕੇ ਮੇਰੀਆਂ ਚੈਨੀਆਂ ਸ਼ਰਟਾਂ ਬੂਟ ਪੈਂਟਾਂ ਸ਼ਰਟਾਂ ਦਵਾਈਆਂ ਵੀਰੇ ਇਹਨੂੰ ਮੈਂ ਬਹੁਤ ਕੁਝ ਦਵਾਇਆ ਵੀਰੇ
ਕੀ ਦਵਾਇਆ ਤੂੰ ਇਹਨੂੰ?
ਹੁਣੇ ਲਾ ਦਾਂ
ਇਹਨੂੰ।
ਆਲਾ ਫੋਨ ਫੜ।
ਮੈਂ?
ਹੂੰ, ਹੈ
ਹੁਣੇ ਲਾ ਦਾਂ?
ਉਹ ਮੈਂ ਇਹਦੇ ਆਪਦੀ ਨਹੀਂ ਵੀਰੇ, ਮੇਰਾ ਦਿਲ ਬਹੁਤ ਡਰਾ ਵੀਰੇ।
ਮੈਂ ਹੁਣੇ ਲਾ ਦੂੰਗਾ।
ਕੀ ਲਾ ਦੇਂਗਾ ਤੂੰ?
ਲੀੜੇ।
ਲੀੜੇ ਕਾਹਤੋਂ ਲਾਏਂਗਾ? ਲੀੜੇ ਕਾਹਤੋਂ ਲਾਏਂਗਾ?
ਇਹ ਆਂਦੀ ਆ ਨਾ ਮੈਂ ਦਿੱਤੇ ਆ।
ਵੀਰੇ ਮੈਂ ਦਵਾ
ਇਹਨੇ ਦਿੱਤੇ ਆ?
ਹਾਂ, ਤੇ ਜਿਹੜੇ ਮੈਂ ਦਿੱਤਾ ਸਮਾਨ ਉਹ ਕੌਣ ਮੁੜੂਗਾ?
ਹਾਂ ਹਾਂ, ਤੇ ਇਹਨੇ ਵੀ ਦਿੱਤਾ ਬਥੇਰਾ ਕੋਈ ਤੈਨੂੰ ਫਿਰ
ਇਹਨਾਂ ਵੀਰੇ ਫੋਨ ਹੀ ਦਿੱਤਾ, ਕੁਛ ਨਹੀਂ ਦਿੱਤਾ ਵੀਰੇ ਇਹਨੇ ਮੈਨੂੰ।
ਲੀੜੇ ਵੀ ਲੈ ਕੇ ਦਿੱਤੇ ਆ ਮੈਂ ਇਹਨੂੰ, ਕੱਪੜੇ ਵੀ ਲੈ ਕੇ ਦਿੱਤੇ ਆ, ਆਹ ਐਨਕਾਂ ਜਿਹੜੀਆਂ ਲਾਈ ਬੈਠੀ ਇਹ ਵੀ ਮੈਂ ਦਿੱਤੀਆਂ।
ਕੀ ਨਹੀਂ? ਇਹ ਵੀ ਤੂੰ ਦਿੱਤੀ ਇਹਨੂੰ?
ਹਾਂ, ਮੈਂ ਦਿੱਤੇ।
ਇਹ ਤਾਂ ਕਹਿੰਦੀ ਐਨਕ ਵੀ ਮੈਂ ਦਿੱਤੀ।
ਵੀਰੇ ਊਂ ਹੀ ਮਾਰ ਰਿਹਾ, ਸਾਰਾ ਕੁਛ ਮੇਰਾ ਇਹ।
ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਖਬਰ ਬੜੀ ਸੰਸਰੀ ਕਹਿ ਦਈਏ, ਬਹੁਤ ਸੀਰੀਅਸ ਖਬਰ ਆ ਦੋਸਤੋ। ਇੱਧਰ ਹੋ ਜਾ ਮਾੜਾ ਮੁੰਡਿਆ। ਦੋਸਤੋ, ਮੈਂ ਤੁਹਾਨੂੰ ਦੱਸ ਦਿੰਦਾ, ਇਹ ਜਿਹੜਾ ਫੋਨ ਕੁੜੀ ਤੋਂ ਖੋਇਆ, ਵੀਵੋ ਦਾ ਫੋਨ ਖੋਇਆ ਜਿਹੜਾ ਇਸ ਕੁੜੀ ਤੋਂ, ਲੋਕਾਂ ਨੂੰ ਲੱਗਦਾ ਹੋਊਗਾ ਇਹ ਚੋਰੀ ਕੀਤਾ, ਪਰ ਚੋਰੀ ਨਹੀਂ ਕੀਤਾ ਦੋਸਤੋ। ਇਸ ਮੁੰਡੇ ਨੇ ਇਹ ਫੋਨ ਇਸ ਕੁੜੀ ਨੂੰ ਦਿੱਤਾ ਸੀਗਾ ਕਿਉਂਕਿ ਇਹਦੀ ਗਰਲਫ੍ਰੈਂਡ ਆ ਦੋਸਤੋ, ਪੂਜਾ ਨਾਂ ਦੀ ਇਹਦੀ ਗਰਲਫ੍ਰੈਂਡ ਆ ਇਹ। ਪੂਜਾ ਨਾਂ ਦੀ ਇਹਦੀ ਗਰਲਫ੍ਰੈਂਡ ਆ ਦੋਸਤੋ, ਜਿਹੜੀ ਪਾਰਲਰ ਜਾ ਰਹੀ ਸੀ, ਇਹਨੇ ਫੋਨ ਖੋਇਆ ਕੰਨ ਦੇ ਉੱਤੋਂ। ਇਹ ਕੁੜੀ ਕਹਿੰਦੀ ਮੈਂ ਤੇਰੇ ਤੇ ਪਰਚਾ ਕਰਾ ਦੂੰਗੀ। ਪਰਚਾ ਕਾਹਦਾ ਕਰਾਊਗੀ? ਕਹਿੰਦੀ ਇਹ ਤਾਂ ਮੇਰੀ BF ਆ, ਜਿਹੜਾ ਇਹ ਗਰਲਫ੍ਰੈਂਡ ਆ, ਇਹ ਜਿਹੜਾ ਫੋਨ ਆ, ਇਹ ਫੋਨ ਮੈਂ ਦਿੱਤਾ ਸੀ ਇਹਨੂੰ, ਗਿਫਟ ਦਿੱਤਾ ਸੀ। ਕਿੰਨੇ ਦਾ ਫੋਨ ਲਿਆ ਸੀ ਇਹ?
ਇਹ 17,000 ਦਾ ਲਿੱਤਾ ਸੀਗਾ ਜੀ।
17,000 ਦਾ ਫੋਨ ਲਿਆ ਸੀ, ਇਹਦੇ ਵਾਸਤੇ ਲਿਆ ਸੀ?
ਹਾਂਜੀ ਬਈ, ਕਿਸ਼ਤਾਂ ਦੇ ਮਸਾਂ ਤਾਂ ਲੈ ਕੇ ਦਿੱਤਾ ਸੀ ਯਾਰ।
ਹੈਂ, ਐਨਕਾਂ ਵੀ ਤੂੰ ਲੈ ਕੇ ਦਿੱਤੀਆਂ ਇਹ?
ਹਾਂਜੀ ਬਈ।
ਤੇ ਇਹ ਫਿਰ ਕਹਿੰਦੇ ਤੈਨੂੰ ਕਾਹਤੋਂ ਤੂੰ ਕੀ ਕੀ ਲੈ ਕੇ ਦਿੱਤਾ ਇਹਨੂੰ?
ਵੀਰੇ ਆ ਬੂਟ ਕਿਹੜੇ ਪਾਏ ਆ, ਕੜੇ ਕੁੜੇ ਵੀਰੇ, ਚਾਂਦੀ ਚੁੰਦੀ ਦਾ ਬਹੁਤ ਕੁਝ ਦਵਾ ਕੇ ਦਿੱਤਾ ਵੀਰੇ ਇਹਨੂੰ ਮੈਂ।
ਹੈਂ ਹੈਂ,
ਇਹਨੂੰ ਬਹੁਤ ਜ਼ਿਆਦਾ ਕੁਛ ਵੀਰੇ, ਕਦੋਂ ਮਿਲਣਾ ਸੀ ਰੂਮਾਂ ਦੇ ਪੈਸੇ ਵੀ ਮੈਂ ਦਿੰਦੀ ਸੀ ਵੀਰੇ।
ਕੀ ਕੀ ਦਵਾਇਆ ਤੂੰ? ਲਿਸਟ ਬਣਾਈ ਹੋਈ ਹੈ?
ਹਾਂ ਵੀਰੇ।
ਕੀ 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 ਦਵਾਇਆ ਤੂੰ?
50,000 ਰੁਪਇਆ ਲੈਣਾ ਤੂੰ ਦੇ ਦੇ ਵੀਰੇ ਮੇਰਾ।
50,000 ਲੈਣਾ ਤੂੰ?
ਹਾਂਜੀ ਬਈ।
ਤੇ ਤੂੰ ਕਿੰਨੇ ਕੁ ਲੈਣੇ?
ਮੈਂ ਵੀ ਇੰਨੇ ਕੁ ਲੈਣੇ ਹੋਣਗੇ।
17,000 ਦਾ ਤੈਨੂੰ ਸਿੱਧਾ ਫੋਨ ਹੀ ਦਵਾਤਾ ਇਹਨੇ, ਤੇ 50,000 ਤੂੰ ਲੈਣਾ, 17,000 ਦਾ ਫੋਨ ਹੀ ਦਵਾਤਾ ਤੈਨੂੰ। ਐਨਕਾਂ ਕਿੰਨੇ ਦੀਆਂ?
ਐਨਕਾਂ ਬਈ ਹੈਗੀਆਂ 2000 ਦੀਆਂ ਯਾਰ।
2000 ਦੀਆਂ ਐਨਕਾਂ, 19,000 ਤਾਂ ਸਿੱਧਾ ਹੀ ਹੋ ਗਿਆ ਫਿਰ।
ਵੀਰੇ ਮੈਂ ਕਿਹੜਾ ਪੈਸਿਆਂ ਦੇ ਪਿੱਛੇ।
ਤੇ ਸੂਟ ਕਿੰਨੇ ਕੁ ਮਹਿੰਗੇ ਦਵਾਉਣਾ ਇਹਨੂੰ?
ਕੋਈ 500 ਵਾਲਾ, ਕੋਈ 800 ਵਾਲਾ, ਕਦੇ 1500 ਵਾਲੇ ਤੇ ਇੱਕ ਦਿਨ ਅੜ ਕੇ ਬਹਿ ਗਈ।
ਹਾਂ।
ਉੱਥੇ ਮੈਂ ਆਪਦੇ ਯਾਰ ਦੋਸਤ ਗੂਗਲ ਪੇ ਕਰਵਾਏ ਪੈਸੇ।
ਐਂ ਤਾਂ ਫਿਰ ਬਹੁਤ ਰੁਪਈਆ ਲਾਇਆ ਮੁੰਡੇ ਨੇ ਵੀ ਫਿਰ।
ਵੀਰੇ ਮੈਂ ਵੀ ਬਹੁਤ ਖਰਚ ਕੀਤੇ ਤੇ।
ਪਰਚਾ ਕੀ ਕਰਾਏਂਗੀ? ਪਰਚੇ ਤੇ ਕੀ ਲਿਖਾਏਂਗੀ ਕੀ ਪਰਚੇ ਤੇ?
ਮੇਰੇ ਨਾਲ ਬਲਾਤਕਾਰ ਕੀਤਾ ਵੀਰੇ ਨੇ।
ਕਿਹੜਾ ਬਲਾਤਕਾਰ ਕਿਹੜੇ ਕਰਤਾ ਤੇਰੇ ਨਾਲ?
ਲੀੜੇ ਪਾੜੇ ਵੀਰੇ ਨੇ, ਮੇਰੇ ਨਾਲ ਧੱਕਾ ਸਹੀ ਕੀਤਾ ਮੋਟਰ ਤੇ ਲੈ ਜਾ ਕੇ ਵੀਰੇ।
ਹਾਂ, ਮੋਟਰ ਤੇ ਲੈ ਜਾ ਕੇ ਧੱਕਾ ਕੀਤਾ ਤੂੰ ਇਹਦੇ ਨਾਲ?
ਮੈਂ ਪਰਚਾ ਪਵਾਉਂਗਾ
ਬਈ ਯਾਰ ਉਦੋਂ ਨਾਲ ਸੀਗੀ, ਐਵੇਂ ਮਰੀ ਜਾਂਦੀ ਆ, ਹੁਣ ਤਾਂ ਬਹੁਤ ਕੁਝ ਕਹੂਗੀ ਇਹ।
ਹਾਂ, ਉਹਦਾ ਆਪ ਲਾਉਂਦੀ
ਉਦੋਂ ਤਾਂ ਆਪ ਬੁਲਾਉਂਦੀ ਸੀ ਇਹ।
ਹਾਂ।
ਮੇਰੇ ਕੋਲ ਰਿਕਾਰਡਿੰਗਾਂ ਪਈਆਂ, ਸਾਰੇ ਸਬੂਤ ਪਏ ਆ ਮੋਬਾਇਲ 'ਚ।
ਇਹ ਕਹਿੰਦਾ ਰਿਕਾਰਡਿੰਗਾਂ ਪਈਆਂ ਮੇਰੇ ਕੋਲ ਸਾਰੀਆਂ।
ਵੀਰੇ। ਮੇਰੇ ਕੋਲ ਵੀ ਸਾਰਾ ਸਬੂਤ ਪਿਆ
ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਕੁੜੀ ਦਾ ਇਲਜ਼ਾਮ ਇਹ ਆ ਵੀ ਮੈਂ ਤੇਰੇ ਤੇ ਗਲਤ ਪਰਚਾ ਪਵਾ ਦੂੰਗੀ ਵੀ ਤੂੰ ਮੇਰੇ ਨਾਲ ਗਲਤ ਕੀਤਾ, ਮੋਟਰ ਤੇ ਸੱਦਿਆ ਮੁੰਡਿਆਂ ਤੋਂ। ਕੀ ਕੀ ਗਲਤ ਕੀ ਕਰਤਾ ਤੇਰੇ ਨਾਲ?
ਵੀਰੇ। ਗਲਤੀ ਕਹੂੰਗੀ ਮੈਂ ਤਾਂ ਪਰਚਾ ਪਵਾਉਣਾ, ਭਾਵੇਂ ਮੈਂ ਲੀੜੇ ਪਾੜ ਕੇ ਜਾਵੜਾ, ਮੈਂ ਤਾਂ ਭਾਵੇਂ ਲੀੜੇ ਪਾੜ ਕੇ ਜਾਵੜਾ ਵੀਰੇ।
ਉਹਨਾਂ ਨੂੰ ਹੋਇਆ ਹੈ। ਅੱਛਾ, ਤਾਂ ਮੈਂ ਕਿਹੜੇ ਮੁੰਡੇ ਨਾਲ ਗੱਲਬਾਤ ਕਰਦੀ ਆ ਵੀ ਜਿਹੜਾ ਇਹਨੂੰ ਨਹੀਂ ਤੂੰ ਸਮਝਦੀ ਪਈ?
ਵੀਰੇ ਮੇਰੀ ਹੈਗੀ ਆ, ਮੈਂ ਨਹੀਂ ਦੱਸ ਸਕਦੀ, ਮੇਰੀ ਮਰਜ਼ੀ ਵੀਰੇ।
ਕਿਉਂ ਦੱਸ ਕਿਉਂ ਨਹੀਂ ਸਕਦੀ?
ਮੈਂ
ਤੇਰੇ ਨਾਲ ਉਹ ਹੋ ਗਿਆ ਸੀਗਾ, ਇਹਦਾ ਬ੍ਰੇਕਅਪ ਹੋ ਗਿਆ ਸੀ ਕਿ ਨਹੀਂ ਹੋਇਆ ਸੀ?
ਨਹੀਂ ਹੋਇਆ ਸੀ ਬਈ।
ਤੇ ਫੇਰ ਵੀ ਇਹ ਮੁੰਡੇ ਨਾਲ ਗੱਲਬਾਤ ਕਰਦੀ ਸੀ?
ਹਾਂਜੀ ਬਈ।
ਹੂੰ। ਤੂੰ ਇਹਨੂੰ ਸਮਝਾਇਆ?
ਪਰ ਜਦੋਂ ਮੈਂ ਸਮਝਾਇਆ ਕਿ ਮੈਂ ਜਦੋਂ ਨੰਬਰ ਬੀਜੀ ਆਉਣ ਲੱਗਿਆ, ਮੈਂ ਤਾਂ ਕੁਝ ਜ਼ਿਆਦਾ ਦੱਸ ਨਹੀਂ ਰਹੀ ਸੀ, ਫਿਰ ਮੈਂ ਫੋਨ ਹੀ ਖੋਹ ਲਿਆ ਸਿੱਧਾ।
ਹੂੰ ਹੂੰ। ਬਥੇ ਸਮਝਾਇਆ ਨਹੀਂ ਤੂੰ ਵੀ ਤੂੰ ਗਲਤ ਪਾਸੇ ਨਾ ਜਾਈਂ, ਮੇਰੇ ਨਾਲ ਪਿਆਰ ਕੀਤਾ ਤੇ ਤੂੰ ਹੋਰ ਕਿਸੇ ਮੁੰਡੇ ਨਾਲ ਗੱਲਬਾਤ ਨਾ ਕਰੀਂ, ਨਹੀਂ ਗੱਲ ਕਰਨੀ ਨਾ ਕਰ, ਪਰ ਹੋਰ ਪਾਸੇ ਨਾ ਜਾਈਂ।
ਹਾਂ ਬਈ, ਇਹ ਨਹੀਂ ਸਮਝਦੀ ਯਾਰ।
ਇਹ ਨਹੀਂ ਸਮਝਦੀ?
ਆਹ ਕਹਿ ਦਿੰਦੀ ਆ ਮੇਰੀ ਇਹ ਤੇਰੇ ਨਾਲ ਹੀ ਗੱਲ ਆ, ਹੋਰ ਕਿਸੇ ਨਾਲ ਹੈ ਨਹੀਂ ਗੀ ਕਿਤੇ।
ਹੈਂ। ਹੂੰ।
ਐਂ ਕਹਿ ਦਿੰਦੀ।
ਫੋਨ ਨਹੀਂ ਵੇਖਿਆ ਇਹਦਾ ਕਦੇ?
ਫੋਨ ਦੇਖਿਆ ਤਾਂ ਹੀ ਤਾਂ ਮੈਨੂੰ ਫੋਨ ਖੋਹ ਲਿਆ ਮੈਂ।
ਹੂੰ। ਸ਼ੱਕ ਕਿਹੜੇ ਕਿਹੜੇ ਸੀ, ਕੌਣ ਕੌਣ ਸੀਗੇ ਜਦੋਂ ਫੋਨ ਖੋਇਆ ਤੂੰ?
ਮੁੰਡਿਆਂ ਦੇ ਮੈਸੇਜ ਆਈ ਜਾਂਦੇ ਸੀਗੇ, ਕੋਈ ਵੀਡੀਓ ਕਾਲਾਂ ਆਈ ਜਾਂਦੀਆਂ ਸੀਗੀਆਂ, ਤੇ ਉਹ ਮੈਂ ਸਿਮ ਵੀ ਵਿੱਚ ਹੀ ਆ ਇਹਦੇ, ਹਜੇ ਵੀ ਫੋਨ ਆਈ ਜਾਂਦੇ ਆ।
ਹੂੰ ਹੂੰ ਹੂੰ। ਕਿਹਦੇ ਕੀ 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 ਉਹ ਮੁੰਡਾ ਕੀ ਤੈਨੂੰ ਦਿੰਦਾ ਜਿਹੜਾ ਇਹ ਨਹੀਂ ਦਿੰਦਾ ਸੀ?
ਵੀਰੇ ਤੂੰ ਮੈਥੋਂ ਕੀ ਲੈਣਾ, ਕੈਨੇਡਾ ਗਿਆ ਵੀਰੇ, ਇਹ ਕੀ ਰੀਸ ਕਰੂ ਉਹਦੀ PR ਪੱਕਾ ਉਹ, ਮੈਂ ਵੀ ਜਾਣਾ ਹੁਣ ਉਹਦੇ ਨਾਲ।
ਹੂੰ। ਤੇ ਪਹਿਲਾਂ ਜਦੋਂ ਜਿਹੜੇ ਇਹਦੇ ਨਾਲ ਸੁਪਨੇ ਬਣਾਉਂਦੀ ਸੀ ਉਹ?
ਵੀਰੇ ਸੁਪਨੇ ਕੋਈ ਨਹੀਂ ਅੱਜ ਕੱਲ੍ਹ।
ਸੁਪਨੇ ਬਣਾਏ ਤੇਰੇ ਨਾਲ ਕਦੇ ਵੀ ਆਪਾਂ ਜਵਾਕ ਹੋਣਗੇ, ਆਪਾਂ ਇੱਥੇ ਘੁੰਮਣ ਜਾਵਾਂਗੇ ਜਾਂ ਆਪਾਂ ਇਹ ਕਰਾਂਗੇ?
ਬਈ ਯਾਰ ਬਹੁਤ ਕੁਛ, ਬਹੁਤ ਕੁਛ।
ਹੈਂ।
ਹੋਰ ਤਾਂ ਹੋਰ, ਇਹਨੇ 3500 ਦੀ ਸਨਰੂਫ ਵਾਲੀ ਨਾ ਵਰਨਾ ਗੱਡੀ, ਕਹਿੰਦੀ ਮੈਂ ਉਹਦੇ 'ਚ ਬਹਿ ਕੇ ਨਾ ਫੋਟੋ ਕਰਾਉਣੀ ਆ, ਉਹ ਵੀ ਮੇਰੇ ਨਜਾਇਜ਼ ਪਏ ਆ।
ਹੂੰ ਹੂੰ।
ਇਹੋ ਜਿਹਾ ਕੋਈ।
ਵਿਆਹ ਬਾਰੇ ਵੀ ਸੋਚਿਆ ਹੋਊਗਾ ਤੂੰ ਇਹਦੇ ਨਾਲ?
ਹਾਂ ਬਈ, ਸਭ ਕੁਛ ਸੋਚਿਆ ਸੀਗਾ, ਹੁਣ ਇਹ ਬਦਲ ਗਈ।
ਹੂੰ। ਘਰੇ ਵੀ ਗੱਲਬਾਤ ਕੀਤੀ ਸੀ?
ਹਾਂਜੀ ਬਈ।
ਕੀ ਕਿਹਾ ਸੀ ਘਰੇ ਤੂੰ?
ਕੌਣ ਮੈਂ ਕਹੀ ਮੇਰੀ ਸਹੇਲੀ ਆ, ਹਾਂ ਇਹਦੇ ਨਾਲ ਵਿਆਹ ਕਰਵਾਉਣਾ, ਤੇ ਇੱਕ ਦੋ ਵਾਰੀ ਮੇਰੇ ਮੰਮਾ ਨੂੰ ਵੀ ਮਿਲੇ ਆ।
ਮੰਮਾ ਨੂੰ ਮਿਲਿਆ ਤੁਸੀਂ ਤੇ?
ਵੀਰੇ ਮਿਲੀ ਆ ਵੀਰੇ ਮੈਂ।
ਕੀ ਇੱਜ਼ਤ ਰਹਿ ਜੂਗੀ ਤੇਰੀ ਤੇ ਇਹਦੀ ਮੁੰਡੇ ਦੀ?
ਤੇ ਰਵੇ ਵੀਰੇ ਮੇਰੀ ਵੀ ਅੱਜ ਹੈਗੀ ਆ।
ਇਹ ਤਾਂ ਤੇਰੇ ਨਾਲ ਸੁਪਨੇ ਸਜਾਈ ਬੈਠਾ, ਕਹਿੰਦਾ ਸਨਰੂਫ ਵਾਲੀ ਗੱਡੀਆਂ ਦੇ ਵਿੱਚ ਫੋਟੋਆਂ ਕਰਾਉਂਦੀ ਸੀ ਮੈਂ, ਇਹਦੇ ਲਈ ਗੱਡੀਆਂ ਲਿਆਉਂਦਾ ਸੀਗਾ, ਇਹ ਡੋਲੀ ਵਾਲੀ ਗੱਡੀ ਤਿਆਰ ਕਰਾਉਣਾ ਚਾਹੁੰਦੀ ਸੀ, ਆਡੀ ਗੱਡੀ ਤਿਆਰ ਕਰਾਉਣਾ ਚਾਹੁੰਦੀ ਸੀ। ਤੂੰ ਇਹੋ ਜਿਹੇ ਸੁਪਨੇ ਜਿਹੜੇ ਇਹਦੇ ਮਿੱਟੀ ਮਿੱਟੀ ਕਰਤੇ।
ਵੀਰੇ ਮੈਂ ਕਿਸੇ ਦੇ ਸੁਪਨੇ ਨਹੀਂ ਪੂਰੇ ਕੀਤੇ, ਮੈਨੂੰ ਸ਼ੌਂਕ ਨਹੀਂ ਗੱਡੀਆਂ ਗੁੱਡੀਆਂ ਦਾ, ਉਹੀ ਮਾਰ ਰਹੇ ਆ।
ਹੂੰ। ਸ਼ੌਂਕ ਹੈ ਨਹੀਂ ਕਹਿੰਦਾ ਕਿ ਗੱਡੀਆਂ ਦਾ ਮੈਨੂੰ।
ਬਈ ਯਾਰ ਮੇਰੇ ਕੋਲ ਫੋਟੋਆਂ ਪਈਆਂ ਸਾਰੀਆਂ।
ਹੁਣ ਹੁਣ ਕਿਹੜੀ ਆਹ ਗੱਡੀ ਵੀ ਕਹਿ ਦੂਗਾ ਮੈਂ ਇਹਦੇ ਕਹਿਣ ਤੇ ਲਿੱਤੀ ਆ।
ਹੂੰ। ਆਹ ਗੱਡੀ ਜਿਹੜੀ ਆ ਖੜੀ ਆ ਤੇਰੀ?
ਨਹੀਂ, ਇਹ ਨਹੀਂ ਮੇਰੀ, ਮੈਂ ਕਿਰਾਏ ਤੇ ਲੈ ਕੇ ਆਇਆ ਬਈ ਯਾਰ। ਇਹਦੇ ਹਾਂ, ਇਹਨੇ ਕਿਹਾ ਸੀਗਾ।
ਇਹਨੇ ਕਿਹਾ ਸੀਗਾ ਤੈਨੂੰ? ਤੇ ਤੂੰ ਹੁਣ ਬਹਿੰਦੀ ਕਾਹਤੋਂ ਨਹੀਂ ਇਹਦੇ ਨਾਲ?
ਮੈਂ ਨਹੀਂ ਬਹਿੰਦੀ ਵੀਰੇ, ਮੇਰੀ ਮਰਜ਼ੀ। ਕਦੋਂ ਮੇਰੀ
ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਕੁੜੀ ਨੇ ਕਿਹਾ, ਕਹਿੰਦੀ ਵੀ ਮੈਂ ਬੜੇ ਸ਼ੌਂਕ ਸੀਗੇ ਮੇਰੇ ਜਿਹੜੇ ਪੂਰੇ ਨਹੀਂ ਹੋਏ। ਕਿਹੜੇ ਸ਼ੌਂਕ ਤੇਰੇ ਨਹੀਂ ਪੂਰੇ ਹੋਏ?
ਵੀਰੇ ਪੂਰੇ ਕਰ ਵੀ ਨਹੀਂ ਸਕਦਾ ਸਾਰੀ ਉਮਰ। ਮੈਨੂੰ ਨਾ ਤਾਂ ਝੀਲ 'ਚ ਝੂਟਾ ਦਵਾਇਆ ਨੀ ਕਿਸ਼ਤੀ ਤੇ, ਨਾ ਮੈਨੂੰ ਚੰਡੀਗੜ੍ਹ ਲੈ ਕੇ ਗਿਆ, ਨਾ ਘੁੰਮਣ ਮਿਲਾ। ਤੇ ਵੀਰੇ ਮੈਨੂੰ ਹੁਣ ਆਊਗਾ ਤੇ ਅਸੀਂ ਵੀਰੇ 2 ਮਹੀਨੇ ਬਾਹਰ ਹੀ ਰਵਾਂਗੇ।
ਕੀ ਕਹਿਣਾ ਚਾਹੁੰਦੇ?
ਬਈ ਯਾਰ ਇਹਦੇ ਸ਼ੌਂਕ ਹੀ ਬੜੇ ਤਕੜੇ ਆ, ਜਿੰਨੇ ਕੁ ਹੁੰਦੇ ਆ ਮੈਂ ਕਰਦਾ ਪੂਰੇ ਇਹਦੇ ਸ਼ੌਂਕ।
ਕੰਮ ਕੀ ਕਰਦਾ ਤੂੰ?
ਕੰਮ ਵੀ ਮੈਂ ਹਾਥੀ ਗੱਡੀ ਚਲਾਉਣਾ। ਹਾਂ, ਤੇ ਇਹਦੇ ਕੰਮ ਮੈਂ ਉਦੋਂ ਜ਼ਿਆਦੇ ਲੋਨ ਚੱਕ ਚੱਕ ਕੇ ਇਹਦੇ ਪੂਰੇ ਕਰੀ ਜਾਂਦਾ ਸ਼ੌਂਕ।
ਤੇ ਇੱਕ ਉਹ ਆਪਣਾ ਕੀ ਕੀ ਪਹਿਲਾਂ ਵੀ ਗਲਤੀਆਂ ਹੋਈਆਂ ਸੀ, ਇਹ ਤੋਂ ਕਈ ਮੁੰਡਿਆਂ ਨਾਲ ਗੱਲਾਂ ਬਾਤਾਂ ਕਰਦੀ ਸੀਗੀ, ਤੂੰ ਸਮਝਾਇਆ ਸੀ ਇਹਨੂੰ?
ਸਮਝਾਇਆ ਸੀ ਯਾਰ, ਮੈਂ ਕਿਹਾ ਚੱਲ ਕੋਈ ਨਾ ਸੁਧਰ ਜੂਗੀ, ਪਰ ਇਹ ਸੁਧਰੀ ਨੀ ਗੀ। ਉਹ ਇਹਦੀਆਂ ਕਿੰਨੀਆਂ ਗਲਤੀਆਂ ਮਾਫ ਕਰਾਂ ਹੁਣ ਮੈਂ? ਇਹੀ ਗੱਲ ਆ, ਹੁਣ ਗਾਂਹ ਤੁਸੀਂ ਵੇਖੋ।
ਜਦੋਂ ਤੈਨੂੰ ਪਤਾ ਵੀ ਇਹ ਕੁੜੀ ਗਲਤ ਆ ਤੇ ਤੂੰ ਇਹਦੇ ਨਾਲ ਗੱਲਬਾਤ ਕਾਹਤੋਂ ਕੀਤੀ ਆ?
ਬਈ ਯਾਰ ਮੈਂ ਤਾਂ ਇਹਨੂੰ ਪਿਆਰ ਕਰਦਾ ਨਾ ਸੱਚਾ, ਮੈਨੂੰ ਨਹੀਂ ਨਾ ਪਤਾ ਇਹਦੇ ਦਿਲ 'ਚ ਕੀ ਆ। ਮੈਂ ਤਾਂ ਜਮਾਂ ਥੱਲੇ ਲਾਤਾ ਇਹਨੇ। ਹੁਣ ਇਹ ਆਂਦੀ ਮੈਂ ਤੇਰੇ ਰਹਿਣਾ ਨੀਗਾ, ਐਂ ਆ ਜਿਉਂ ਆ, ਵਿਆਹ ਵੀ ਨਹੀਂ ਕਰਵਾਉਂਦੀ ਮੇਰੇ ਨਾਲ।
ਤੇ ਤੂੰ ਹੋਰ ਲੱਭ ਲਾ ਕੋਈ ਫਿਰ।
ਬਈ ਯਾਰ ਮੇਰਾ ਹਜੇ ਇਹਦੇ ਨਾਲ ਹੀ ਪਿਆਰ ਆ ਯਾਰ। ਇਹ ਆਂਦੀ ਮੈਂ ਤੇ ਪੁਲਿਸ ਕੇਸ ਵੀ ਕਰੂੰਗੀ।
ਮੁੰਡਾ ਅੱਖਾਂ ਦੇ ਵਿੱਚ ਪਾਣੀ ਭਰਿਆ ਆ, ਮੁੰਡਾ ਕਹਿੰਦਾ ਮੈਂ ਇਹਦੇ ਨਾਲ ਹੀ ਵਿਆਹ ਕਰਾਉਣਾ, ਤੇ ਤੂੰ ਕਹਿੰਦੀ ਆ ਵੀ ਮੈਂ ਇਹਦੇ ਨਾਲ ਵਿਆਹ ਨਹੀਂ ਕਰਾਉਣਾ।
ਵੀਰੇ ਇਹਦਾ ਲੱਛਣ ਹੀ ਆ ਸਾਰੇ, ਕੋਈ ਨਹੀਂ ਕਿਸੇ ਮਰਾ ਰੋਂਦਾ। ਬਸ ਮੈਂ ਤਾਂ ਉਹਦੇ ਨਾਲ ਹੀ ਰਹਿਣਾ, ਨਵੀਂ ਨਾਲ।
ਨਵੀਂ ਕੌਣ?
ਪਤਾ ਨਹੀਂ ਯਾਰ, ਮੈਂ ਤਾਂ ਉਹਨੂੰ ਜਾਣਦਾ ਵੀ ਨਹੀਂਗਾ। ਕਾਲਾਂ ਤਾਂ ਬਹੁਤ ਆਈ ਜਾਂਦੀਆਂ, ਪਰ ਮੈਂ ਬਹੁਤ ਜਣਿਆਂ ਨੂੰ ਗਾਲਾਂ ਕੱਢੀਆਂ ਕਿ ਮੇਰੇ ਘਰਾਂ ਵਾਲੀ ਆ, ਪਰ ਬਾਅਦ ਚ ਫੋਨ ਕੱਟ ਜਾਂਦਾ, ਨਵੇਂ ਤੋਂ ਨਵਾਂ ਨੰਬਰ ਹੀ ਆਈ ਜਾਂਦਾ। ਭੈਣ ਦੇ ਨਹੀਂ ਪਤਾ ਨਹੀਂ ਕਿੰਨੇ ਕੁ ਨੂੰ ਨੰਬਰ ਦੇਈ ਬੈਠੀ ਆ।
ਕਿੰਨਿਆਂ ਨੂੰ ਨੰਬਰ ਦੇਈ ਬੈਠੀ ਆ?
ਵੀਰੇ ਕੋਈ ਨਹੀਂ, ਕੋਈ ਵੀ, ਮੇਰਾ ਤਾਂ ਇੱਕ ਨਵੀਂ ਆ ਬਸ, ਉਹਦੇ ਹੀ ਰਹਿਣਾ ਮੈਂ ਤਾਂ, ਨਾ ਇਹਦੇ ਰਵਾਂ।
ਤੇ ਨਵੀਂ ਜਿਹੜੇ ਸੁਪਨੇ ਇਹ ਨਵੀਂ ਨਾਲ ਸਜਾਈ ਜਾਂਦੀ ਹੈ, ਤੇਰੇ ਨਾਲ ਵੀ ਸੁਪਨੇ ਕਈ ਵਾਰੀ ਕਈ ਦਿਨ ਇਹ ਸਜਾਏ ਸੀਗੇ?
ਬਹੁਤ ਜ਼ਿਆਦੇ ਬਈ। ਹੁਣ ਇਹ ਨਹੀਂ ਪਤਾ ਕਿਹੜਾ ਬਈ ਨਵੀਂ ਆ, ਕਿਹਦੇ ਨਾਲ ਇਹ ਹੁਣ ਨਵੇਂ ਸੁਪਨੇ ਸਜਾਈ ਜਾਂਦੀ ਆ। ਮੈਨੂੰ ਤਾਂ ਕੰਗਾਲ ਕਰਤਾ, ਹੁਣ ਉਹਦਾ ਘਰ ਪੱਟੂਗੀ ਇਹ।
ਪਹਿਲਾਂ ਤੇਰਾ ਪੱਟਤਾ?
ਹਾਂਜੀ ਬਈ।
ਪਹਿਲਾਂ ਇਹਦਾ ਘਰ ਪੱਟਤਾ, ਹੁਣ ਨਵਾਂ ਯਾਰ ਬਣਾ ਲਿਆ। ਅੱਛਾ, ਕੀ ਕੀ ਗੱਲ ਕੀ ਹੋਈ?
ਜਿਹੜੀ ਮੋਟੀ ਜੀ ਕੁੜੀ ਨਹੀਂ ਸੀ, ਉਹਦੇ ਵਾਲਾ ਹਾਲ ਇਹਦਾ ਹੋਇਆ ਪਿਆ।
ਨਿੱਤ ਨਵਾਂ ਯਾਰ ਬਦਲਦੀ।
ਹਾਂ, ਜਮਾਂ ਨਾ।
ਤੇ ਇਹ ਵੀ ਉਹੀ ਕੰਮ ਕਰਦੀ?
ਹਾਂ, ਉਹੀ ਕੰਮਾਂ ਤੇ ਆ ਗਈ ਲੱਛਣਾਂ ਤੇ ਇਹ।
ਜਿਹੜੀ ਉਹ ਮੋਟੀ ਜੀ ਕੁੜੀ ਆ, ਉਹ ਵੀ ਨਿੱਤ ਨਵਾਂ ਯਾਰ ਬਦਲਦੀ ਹੈ, ਨਵੇਂ ਖਸਮ ਬਣਾਉਂਦੀ ਹੈ, ਤੇ ਤੂੰ ਵੀ ਉਹੋ ਜਿਹਾ ਕੰਮ ਹੀ ਫੜ ਲਿਆ।
ਵੀਰੇ ਮੇਰਾ ਤਾਂ ਨਵੀਂ ਇੱਕ, ਮੈਂ ਉਹਦੇ ਵਰਗੀ ਨਹੀਂ, ਉਹਨੇ ਤਾਂ ਬਾਹਲੇ ਖਸਮ ਬਦਲਤੇ, ਮੇਰਾ ਤਾਂ ਇੱਕ ਨਵੀਂ ਆ ਬਸ।
ਨਵੀਂ ਆ, ਇਹ ਵੀ ਤੇਰਾ ਸੀਗਾ ਕੋਈ?
ਨਾ ਨਾ ਵੀਰੇ, ਉਹ ਉਹਦੇ ਵਰਗਾ ਹੀ ਆ, ਮੋਟਾ ਜਿਹਾ ਕਿਹੜਾ ਉਹਨੇ ਰੱਖੀ ਬੈਠੀ ਆ।
ਨਾਮ ਹੈਗਾ ਪੂਜਾ, ਕਿੰਨਾ ਪਵਿੱਤਰ ਨਾਮ ਪੂਜਾ, ਤੇ ਵੇਖੋ ਕੰਮ ਵੇਖੋ ਤੁਸੀਂ, ਕੰਮ ਵੇਖੋ ਤੁਸੀਂ, ਇਹੋ ਜਿਹੇ ਕਿਹੜੇ ਖੱਚ ਕੰਮ ਕਰੀ ਜਾਂਦੀ ਹੈ ਕੁੜੀ। ਇਹੋ ਜਿਹੀਆਂ ਕੁੜੀਆਂ ਬਹੁਤ ਆ ਜਿਹੜੀਆਂ ਸੱਚੇ ਪਿਆਰ ਨੂੰ ਸਮਝਦੀਆਂ ਨਹੀਂ। ਇਹਨਾਂ ਇਹੋ ਜਿਹੇ ਸੋਹਣੇ ਮੁੰਡਿਆਂ ਦੀ, ਇਹੋ ਜਿਹੇ ਉੱਚੇ ਲੰਮੇ ਗੱਭਰੂਆਂ ਵਾਸਤੇ ਜਿਹੜੀਆਂ ਕੁੜੀਆਂ ਸੈੱਟ ਹੁੰਦੀਆਂ ਤੇ ਇਹ ਬਾਅਦ ਦੇ ਵਿੱਚ ਇਹਨਾਂ ਨੂੰ ਧੋਖਾ ਦਿੰਦੀਆਂ। ਮੁੰਡੇ ਸੁਪਨੇ ਸਜਾ ਲੈਂਦੇ ਆ ਵੀ ਮੈਂ ਤੈਨੂੰ ਆਪਦੇ ਮਾਂ ਪਿਓ ਨਾਲ ਗੱਲਬਾਤ ਕਰਾਉਂਗੀ, ਤੇਰੇ ਨਾਲ ਵਿਆਹ ਕਰਾਉਂਗਾ, ਤੂੰ ਮੇਰੇ ਨਾਲ ਖੜ, ਪਰ ਨਹੀਂ, ਇਹ ਕੁੜੀਆਂ ਦਾ ਜਿਹੜਾ ਸਿਸਟਮ ਆ, ਇਹ ਕੁੜੀਆਂ ਦਾ ਉਲਟ ਸਿਸਟਮ ਆ ਦੋਸਤੋ। ਜਿੱਧਰ ਇਹਨਾਂ ਨੂੰ ਪੈਸਾ ਦਿਖਦਾ, ਜਿੱਧਰ ਇਹਨਾਂ ਨੂੰ ਫਰੀਡਮ ਮਿਲਦੀ ਆ, ਜਿੱਧਰ ਖੁੱਲ੍ਹ ਮਿਲਦੀ ਆ, ਇਹ ਉਧਰਲੇ ਪਾਸੇ ਤੁਰ ਪੈਂਦੀਆਂ। ਇਹੀ ਗੱਲ ਆ?
ਹਾਂ ਵੀਰੇ, ਇਹੀ ਗੱਲ ਵੀਰੇ। ਅੱਜ ਕੱਲ੍ਹ ਮੈਨੂੰ ਤੇ ਵੀਰੇ ਇੱਕ ਤੇ ਸ਼ੱਕ ਬਾਹਲੇ ਕਰਦੇ ਸੀ ਤੇ ਫਿਰ ਸ਼ੱਕ ਮੈਂ ਚੰਗੀ ਤਰ੍ਹਾਂ ਹੀ ਕਰਾਤਾ ਇਹਨਾਂ ਦਾ।
ਨਾਲੇ ਕਹਿੰਦੇ ਰੋਕ ਟੋਕ ਕਰਦਾ ਸੀ।
ਰੋਕ ਟੋਕ ਤੇ ਵੀਰੇ ਕਰਦਾ ਹੀ ਸੀ ਇਹ ਬਾਹਲੀ। ਮੈਂ ਤਾਂ ਵਧੀਆ ਹੁਣ ਪਸੰਦ ਆ, ਬਾਹਰ ਬੈਠੇ ਆ ਉਹ, ਕਿਹੜਾ ਕੋਈ ਮਰਜ਼ੀ ਕਰੀ ਜਾਵਾਂ ਮੈਂ ਇੱਧਰ, ਨਾ ਉਹਨਾਂ ਨੂੰ ਮੇਰੇ ਤੇ ਯਕੀਨ ਆ ਵਧੀਆ।
ਹੁਣ ਕੀ ਕਰਨਾ ਚਾਹੁੰਦੇ ਹੋ, ਕੀ ਕਹੋਗੇ ਇਹਨੂੰ?
ਮੈਂ ਤਾਂ ਹੁਣ ਕੁਛ ਨਹੀਂ ਕਹਿਣਾ ਚਾਹੁੰਦਾ ਇਹਨਾਂ ਨੂੰ, ਪਰਚਾ ਕਰਾਉਣਾ ਚਾਹਣਾ ਫਿਰ, ਹੋਰ ਕੀ ਕਰ ਸਕਦਾ ਮੈਂ।
ਇਹ ਤੇ ਪਰਚਾ ਕਰਾਉਂਗੇ ਤੁਸੀਂ?
ਹਾਂ, ਕਰਾ।
ਇਹ ਕਹਿੰਦੀ ਮੈਂ ਤੇਰੇ ਕਰਾਉਂਗੀ।
ਮੈਂ ਵੀ ਕਰਵਾਉਂਗਾ।
ਤੂੰ ਕਾਹਦਾ
ਬਸ ਵੀਰੇ ਪਹਿਲਾਂ ਜਾ ਵੜਿਆ ਉਹਦਾ ਪਰਚਾ ਹੋ ਜੂ ਬਸ ਬਈ।
ਜੇ ਤੁਹਾਡਾ ਇਹ ਨਿਬੜ ਜੇ ਵੀ ਤੂੰ ਜਿਹੜੀ ਰਸੀਦ ਲਈ ਆ, ਇਹਨੂੰ ਰਸੀਦ ਦਾ ਸਮਾਨ ਦਿਖਾ ਦੇ ਵੀ ਆਹ ਸਮਾਨ ਦਿੱਤਾ, ਤੂੰ ਇਹ ਸਮਾਨ ਦੇ ਪੈਸੇ ਦੇ ਦੂਗਾ ਤੇ ਤੂੰ ਇਹਦੇ ਸਮਾਨ ਲੈ ਲੈ।
ਬਸ ਵੀਰੇ ਮੈਂ ਮੋੜ ਦੂੰਗੀ ਕਿਹੜਾ ਸਮਾਨ ਦਿੱਤਾ ਇਹਨੇ, ਇਹ ਮੇਰਾ ਮੋੜ ਦੇ।
ਇਹੀ ਗੱਲ ਆ।
ਓਕੇ ਬਈ।
ਬਸ ਠੀਕ ਆ।
ਠੀਕ ਹੈ ਜੀ।
ਚਲੋ ਠੀਕ।
ਠੀਕ।
ਦੋਸਤੋ, ਤੁਸੀਂ ਦੇਖ ਸਕਦੇ ਹੋ ਅੱਜ ਕੱਲ੍ਹ ਦੀਆਂ ਜਿਹੜੀਆਂ ਕੁੜੀਆਂ ਨਿੱਤ ਨਵਾਂ ਯਾਰ ਬਣਾਉਂਦੀਆਂ ਨੇ, ਨਿੱਤ ਨਵਾਂ ਖਸਮ ਬਣਾਉਂਦੀਆਂ ਨੇ। ਇਹ ਜਦੋਂ ਢਿੱਡ ਇਹਨਾਂ ਦਾ ਭਰ ਜਾਂਦਾ, ਦਿਲ ਭਰ ਜਾਂਦਾ ਤਾਂ ਇਹ ਨਵਾਂ ਖਸਮ ਬਣਾ ਲੈਂਦੀਆਂ। ਮੁੰਡੇ ਬੜੇ ਪਿਆਰ ਦੇ ਹੁੰਦੇ ਆ ਦੋਸਤੋ, ਭੁੱਖੇ। ਉਹ ਜਿੱਥੇ ਵੀ ਗੱਲ ਕਰਦੇ ਨੇ ਸੱਚਾ ਪਿਆਰ ਕਰ ਲੈਂਦੇ ਨੇ ਤੇ ਆਪਦੇ ਘਰ ਵਾਲਿਆਂ ਨਾਲ ਗੱਲ ਵੀ ਕਰਾਉਂਦੇ ਨੇ ਵੀ ਸਾਡੀ ਗੱਲਬਾਤ ਹੋ ਗਈ ਇਹਦੇ ਨਾਲ, ਵੀ ਅਸੀਂ ਵਿਆਹ ਵੀ ਇੱਥੇ ਹੀ ਕਰਾਉਣਾ। ਪਰ ਜਿਹੜੀਆਂ ਇਹੋ ਜਿਹੀਆਂ ਕੁੜੀਆਂ ਹੁੰਦੀਆਂ ਦੋਸਤੋ, ਇਹ ਘਰ ਪੱਟ ਦਿੰਦੀਆਂ ਇਹਨਾਂ ਮੁੰਡਿਆਂ ਦਾ। ਘਰ ਅੱਜ ਇਸ ਮੁੰਡੇ ਦਾ ਪੱਟਤਾ ਇੱਕ ਹਿਸਾਬ ਦੇ ਨਾਲ। ਇਸ ਮੁੰਡੇ ਨੇ ਫੋਨ ਦਿੱਤਾ ਸੀ ਇਹਨੂੰ 17,000 ਦਾ ਦੋਸਤੋ। ਇਹ ਕਿਸੇ ਹੋਰ ਮੁੰਡੇ ਨਾਲ ਗੱਲਬਾਤ ਕਰਦੀ ਸੀਗੀ ਤੇ ਇਸ ਮੁੰਡੇ ਨੇ ਪਾਰਲਰ ਜਾਂਦੀ ਦੇ ਕੰਨ ਤੋਂ ਫੋਨ ਖੋਹ ਲਿਆ ਤੇ ਕੁੜੀ ਕਹਿੰਦੀ ਮੈਂ ਤੇਰੇ ਤੇ ਪਰਚਾ ਕਰਾਉਂਗੀ। ਜਦੋਂ ਮੁੰਡੇ ਨੂੰ ਪੁੱਛਿਆ ਗਿਆ ਵੀ ਪਰਚਾ ਤੇਰੇ ਤੇ ਹੋ ਰਿਹਾ ਵੀ ਕੀ ਗੱਲਬਾਤ ਆ, ਮੁੰਡੇ ਨੇ ਦੱਸਿਆ ਕਿ ਇਹ ਮੇਰੀ ਗਰਲਫ੍ਰੈਂਡ ਸੀ, ਇਹਦਾ ਨਾਂ ਹੈਗਾ ਪੂਜਾ, ਇਹ ਕਿਸੇ ਹੋਰ ਮੁੰਡੇ ਨਾਲ ਗੱਲ ਕਰਦੀ ਸੀ, ਮੈਨੂੰ ਚੀਟ ਕਰ ਰਹੀ ਸੀ, ਮੈਨੂੰ ਧੋਖਾ ਦੇ ਰਹੀ ਸੀ, ਇਸ ਕਰਕੇ ਇਹ ਕੰਨ ਤੋਂ ਮੈਂ ਫੋਨ ਖੋਹਿਆ ਵੀ ਤੂੰ ਉਹਦੀ ਜੇ ਮੇਰੀ ਨਹੀਂ ਹੋਈ ਤਾਂ ਉਹਦੀ ਕੀ ਹੋਏਗੀ। ਇਹਨਾਂ ਦੋਵਾਂ ਦੀ ਗੱਲਬਾਤ ਜਦੋਂ ਪਤਾ ਕੀਤੀ, ਇਹਨਾਂ ਨੂੰ ਦੋਵਾਂ ਨੂੰ ਖੜਾਇਆ ਤਾਂ ਇਹਨਾਂ ਦਾ ਕਹਿਣਾ ਇਹ ਸੀ ਵੀ ਜਿਹੜਾ ਇਹ ਸਮਾਨ ਇਹਨੇ ਲਿਆ ਮੇਥੋਂ ਉਹ ਮੇਰਾ ਵਾਪਸ ਕਰ ਦੇ, ਓਨੇ ਪੈਸੇ ਜਿੰਨੇ ਮੇਰੇ ਲੱਗੇ ਆ ਉਹ ਵਾਪਸ ਕਰ ਦੇ, ਤੇ ਮੁੰਡਾ ਕਹਿੰਦਾ ਵੀ ਜਿਹੜੇ ਮੇਰੇ ਪੈਸੇ ਲੱਗੇ ਆ ਉਹ ਮੇਰੇ ਵਾਪਸ ਕਰ ਦੇ। ਗੱਲਬਾਤ ਇਹਨਾਂ ਦੀ ਦੋਨਾਂ ਦੀ ਕਰਾਤੀ, ਇਹਨਾਂ ਦਾ ਦੋਵਾਂ ਦਾ ਰਾਜੀਨਾਮਾ ਹੋ ਗਿਆ ਦੋਸਤੋ। ਅੱਗੇ ਤੋਂ ਜਿਹੜੀਆਂ ਕੁੜੀਆਂ ਇਹੋ ਜਿਹਾ ਕੰਮ ਕਰਦੀਆਂ ਨੇ ਦੋਸਤੋ, ਆਪਣੇ BF ਤੋਂ ਸਮਾਨ ਲੈਂਦੀਆਂ, ਕੋਈ ਫੋਨ ਲੈ ਲਿਆ, ਚਾਂਦੀ ਦੀ ਘੜੀ ਲੈ ਲਈ, ਕੋਈ ਚੈਨ ਕਰਵਾ ਲਈ ਜਾਂ ਉਹ ਕਰਵਾ ਲਿਆ ਫਲਾਣਾ, ਤੋਂ ਬਾਅਦ ਵਿੱਚ ਧੋਖਾ ਦੇ ਜਾਂਦੀਆਂ। ਇਹੋ ਜਿਹੀਆਂ ਕੁੜੀਆਂ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਜਾਂ ਤਾਂ ਤੁਸੀਂ ਗੱਲ ਕਰਿਆ ਕਰੋ ਤਾਂ ਸਿਰੇ ਲਾਇਆ ਕਰੋ, ਜੇ ਨਹੀਂ ਗੱਲ ਕਰਨਾ ਚਾਹੁੰਦੇ ਤਾਂ ਇਹੋ ਜਿਹੀਆਂ ਮੁੰਡਿਆਂ ਨੂੰ, ਇਹੋ ਜਿਹੇ ਸੋਹਣੇ ਗੱਭਰੂ ਨੂੰ ਜ਼ਿੰਦਗੀ ਇਹਨਾਂ ਦੀ ਖਰਾਬ ਨਾ ਕਰਿਆ ਕਰੋ ਦੋਸਤੋ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਵਾਸਤੇ ਹੁੰਦੀ ਹੈ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਜੁੜੇ ਰਹੋ, ਮੈਂ ਤੁਹਾਡਾ ਆਪਣਾ Ranjitsidhu. ਧੰਨਵਾਦ।